ਇੱਕ ਸੱਜੇ ਇੱਕ ਖੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। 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 ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ ਹੈ ਸੀ। ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ ਐਸੀ। ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਐਸੀ। ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ ਐਸੀ। ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਨਾ ਸੀ ਧਨ ਦੇ ਖਜ਼ਾਨੇ, ਨਾ ਜ਼ਮੀਨ ਦੇ ਮੁਰੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। ਨਾਲ ਭਾਈ ਬਾਲਾ ਤੇ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦੁਨੀਆ ਨੂੰ ਤਾਰਨ ਵਾਸਤੇ ਮਹਾਰਾਜ ਦੇ ਨਾਲ ਗਏ। ਇੱਕ ਗੰਗਾ ਤੇ ਨਹਾਉਣ ਵਾਲਾ ਇੱਕ ਹਿੰਦੂ ਪਰਿਵਾਰ ਵਿੱਚੋਂ ਹੈ ਭਾਈ ਬਾਲਾ, ਤੇ ਇੱਕ ਭਾਈ ਮਰਦਾਨਾ ਜਿਹੜਾ ਮੱਕੇ ਦਾ ਪੁਜਾਰੀ ਹੈ ਸੀ। ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਕਹਿੰਦੇ ਦੋਵੇਂ ਹੀ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਪਨ ਦੇ ਮਿੱਤਰ, ਛੋਟੀਆਂ ਉਮਰਾਂ ਤੋਂ ਗੁਰੂ ਨਾਨਕ ਮਹਾਰਾਜ ਦੇ ਨਾਲ ਰਹੇ। ਸਾਰੀ ਜ਼ਿੰਦਗੀ ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਨੂੰ ਤਾਰਨ ਗਏ ਤੇ ਨਾਲ ਭਾਈ ਬਾਲਾ ਤੇ ਮਰਦਾਨਾ ਛੋਟੀਆਂ ਉਮਰਾਂ ਦੇ ਵਿੱਚ, ਕਿਉਂਕਿ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਇਹ ਦਾਤ ਹੈ ਤੇ ਛੋਟੀ ਉਮਰ ਤੋਂ ਵੀ ਦਾਤ ਹੈ, ਜਿਨ੍ਹਾਂ ਦੇ ਕਰਮਾਂ ਵਿੱਚ ਇਹ ਸੇਵਾ ਸਿਮਰਨ ਦੀ ਦਾਤ ਨਹੀਂ, ਭਾਵੇਂ ਬੰਦਾ ਬਜ਼ੁਰਗ ਹੋ ਜਾਏ ਤੇ ਤਾਂ ਵੀ ਸਤਸੰਗ ਨਹੀਂ ਕਰ ਸਕਦਾ। ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਰਮਾਂ ਤੋਂ ਬਿਨਾਂ ਕਹਿੰਦੇ ਇਹ ਦਾਤ ਨਹੀਂ ਮਿਲਦੀ, ਇਹ ਗੁਰੂ ਤੋਂ ਦਾਤ ਮੰਗਣੀ ਪੈਂਦੀ। ਮਹਾਰਾਜ ਕਿਰਪਾ ਕਰੋ ਵਿਣ ਤੁਧ ਹੋਰ ਜੇ ਮੰਗਣਾ।
ਸਿਰ ਦੁੱਖਾਂ ਕੈ ਦੁੱਖ ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਗੁਰੂ ਤੋਂ ਮੰਗ ਮੰਗ ਕੇ ਇਹ ਦਾਤ ਅਰਦਾਸਾਂ ਕਰ ਕਰਕੇ ਲੈਣੀ ਪੈਂਦੀ। ਜੇ ਅਰਦਾਸ ਮਨ ਵਿੱਚ ਭਾਵਨਾ ਪੂਰਨ ਹੋਵੇ ਤੇ ਬਾਬਾ ਫਰੀਦ ਲਿਖਦੇ, ਕਹਿੰਦੇ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕੰਡੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ। ਕਹਿੰਦੇ ਜਿਹੜੇ ਵਾਹਿਗੁਰੂ ਨੂੰ ਭੁੱਲ ਜਾਂਦੇ ਨੇ ਉਹ ਧਰਤੀ ਤੇ ਭਾਰ ਨੇ, ਭਾਰ ਤੋਂ ਵੱਧ ਕੇ ਕੁਝ ਵੀ ਨਹੀਂ। ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ, ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਮਹਾਰਾਜ ਤੇਰੀ ਸ਼ਰਨ ਵਿੱਚ ਆਏ ਆ ਤੇ ਬੰਦਗੀ ਦੀ ਦਾਤ ਦੇ ਦਿਓ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਦੁਨੀਆ ਨੂੰ ਤਾਰਦੇ ਤੇ ਮਹਾਰਾਜ ਦਾ ਉਹ ਇਤਿਹਾਸ ਆਪਾਂ ਸੁਣਿਆ ਨਾ, ਮਹਾਰਾਜ ਨੇ ਕਿਹਾ ਭਾਈ ਮਰਦਾਨੇ ਨੂੰ, ਜਾ ਮਰਦਾਨੇ ਸੱਚ ਤੇ ਝੂਠ ਖਰੀਦ ਕੇ ਲਿਆ। ਤੇ ਭਾਈ ਮਰਦਾਨਾ ਪੁੱਛਦਾ ਫਿਰਦਾ ਸੱਚ ਤੇ ਝੂਠ ਖਰੀਦਣ ਵਾਸਤੇ। ਅੱਗੋਂ ਮੂਲੇ ਖੱਤਰੀ ਨੇ ਫਿਰ ਕਾਗਜ਼ ਤੇ ਲਿਖਿਆ, ਕਹਿੰਦਾ ਵੀ ਮਰਨਾ ਜਿਹੜਾ ਉਹ ਸੱਚ ਹੈ ਤੇ ਜਿਉਣਾ ਝੂਠ ਹੈ। ਉਹੀ ਮੂਲਾ ਖੱਤਰੀ ਬਾਅਦ ਚ ਗੁਰੂ ਨਾਨਕ ਮਹਾਰਾਜ ਦੇ ਚਰਨਾਂ 'ਚ ਗਿਆ ਤੇ ਬੇਨਤੀ ਕਰਦਾ, ਮਹਾਰਾਜ ਮੈਨੂੰ ਆ ਦੁਨੀਆ ਦੀਆਂ ਪੀੜਾਂ ਬੜੀਆਂ ਤੰਗ ਕਰਦੀਆਂ ਨੇ, ਮੈਨੂੰ ਇਹ ਦੁਨੀਆਦਾਰੀ ਦੇ ਇਹ ਰੰਗ ਬੜੇ ਤੰਗ ਕਰਦੇ, ਮਹਾਰਾਜ ਕਿਰਪਾ ਕਰੋ, ਆ ਭਾਈ ਬਾਲੇ ਤੇ ਮਰਦਾਨੇ ਨੂੰ ਨਾਲ ਰੱਖਿਆ ਤੇ ਮੇਰੇ ਤੇ ਵੀ ਕਿਰਪਾ ਕਰ ਦਿਓ। ਮਹਾਰਾਜ ਮੈਂ ਵੀ ਆਪਣਾ ਘਰ ਪਰਿਵਾਰ ਛੱਡ ਕੇ ਤੁਹਾਡਾ ਬਣ ਜਾਵਾਂ। ਮਹਾਰਾਜ ਕਹਿੰਦੇ ਔਖਾ ਹੈ ਕੰਮ, ਸਾਡੇ ਨਾਲ ਰਿਹਾ ਨਹੀਂ ਜਾਣਾ। ਕਹਿੰਦਾ ਨਾ ਜੀ ਮੈਂ ਤੇ ਨਾਲ ਹੀ ਰਿਹਾ ਕਰਾਂਗਾ, ਜਿੱਥੇ ਜਾਓਗੇ ਨਾਲ ਨਾਲ ਜਾਇਆ ਕਰਾਂਗਾ। ਮਹਾਰਾਜ ਕਹਿੰਦੇ ਸਾਡੇ ਨਾਲ ਰਹਿ ਕੇ ਬੜੇ ਭੁੱਖ ਤੇ ਦੁੱਖ ਬਹੁਤ ਕੱਟਣੇ ਪੈਣੇ ਆ, ਭੁੱਖ ਵੀ ਕੱਟਣੀ ਪੈਣੀ ਹੈ, ਦੁੱਖ ਵੀ ਕੱਟਣੇ ਪੈਣੇ ਆ। ਕਹਿੰਦਾ ਮਹਾਰਾਜ ਬਸ ਜਿਵੇਂ ਮਰਜ਼ੀ ਨਾਲ ਰੱਖ ਲਓ, ਆਪਣੇ ਚਰਨਾਂ ਨਾਲ ਜੋੜ ਲਓ। ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ, ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ, ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ,
ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ, ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ, ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ, ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ,
ਕਰਦੀਆਂ ਤੰਗ ਨੇ ਪੀੜਾਂ, ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ, ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ।
ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ, ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ, ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ, ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ।
ਲਿਖ ਦਿਓ ਕਰਮਾਂ ਵਿੱਚ ਮੇਰੇ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ
ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ, ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ, ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ, ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ,
ਲਿਖ ਦਿਓ ਕਰਮਾਂ ਵਿੱਚ ਮੇਰੇ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ,
ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ, ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ, ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ, ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ,
ਲਿਖ ਦਿਓ ਕਰਮਾਂ ਵਿੱਚ ਮੇਰੇ ਘੜੀਆਂ ਸਤ ਸੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ। ਮਹਾਰਾਜ ਮੈਨੂੰ ਆਪਣੇ ਚਰਨਾਂ ਨਾਲ ਜੋੜ ਲਓ, ਮੈਨੂੰ ਆਪਦੇ ਨਾਲ ਰੱਖ ਲਓ। ਮੂਲੇ ਖੱਤਰੀ ਨੂੰ ਮਹਾਰਾਜ ਨੇ ਕਿਹਾ ਵੀ ਨਹੀਂ ਰਿਹਾ ਜਾਣਾ, ਪਰ ਨਾ ਮੰਨਿਆ। ਮਹਾਰਾਜ ਕਹਿੰਦੇ ਚੱਲ ਠੀਕ ਹੈ ਫਿਰ ਚੱਲ ਨਾਲ, ਛੱਡ ਦੇ ਆਪਣੀ ਆ ਦੁਨੀਆਦਾਰੀ ਨੂੰ, ਮੋਹ ਮਾਇਆ ਨੂੰ ਛੱਡ ਦੇ। ਸਾਰਾ ਕੁਝ ਤਿਆਗ ਕੇ ਮਹਾਰਾਜ ਦੇ ਨਾਲ ਤੁਰ ਪਿਆ। ਕਈ ਦਿਨ ਹੁਣ ਸੱਚੇ ਪਾਤਸ਼ਾਹ ਮਹਾਰਾਜ ਨਾਲ ਰਿਹਾ ਤੇ ਸੱਚੇ ਪਾਤਸ਼ਾਹ ਫਿਰ ਪਰਖ ਕਰਦੇ ਆ ਤੇ ਕਈ ਦਿਨ ਨਾ ਪ੍ਰਸ਼ਾਦਾ ਹੀ ਨਾ ਮਹਾਰਾਜ ਸੱਚੇ ਪਾਤਸ਼ਾਹ ਨੇ ਛਕਿਆ, ਕਿਉਂਕਿ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੇ ਆਪ ਨਿਰੰਕਾਰ ਦਾ ਰੂਪ ਨੇ, ਪ੍ਰਸ਼ਾਦੇ ਦੀ ਕੋਈ ਲੋੜ ਨਹੀਂ, ਆਪ ਨਿਰੰਕਾਰ ਹੈ।
ਇਹ ਸਾਡੇ ਵਰਗੇ ਜਿਹੜੇ ਦੁਨੀਆਦਾਰ ਲੋਕ ਜਿਹੜੇ ਸਰੀਰ ਕਰਕੇ ਦੁਨੀਆ ਦੇ ਵਿੱਚ ਵਿਚਰਦੇ ਆ, ਪ੍ਰਸ਼ਾਦੇ ਦੀ ਲੋੜ ਹੈ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਤਾਂ ਕਈ ਕਈ ਦਿਨ ਜੰਗਲਾਂ 'ਚ ਹੀ ਫਿਰਦੇ ਰਹੇ, ਕਈ ਕਈ ਦਿਨ ਮਾਰੂਥਲਾਂ 'ਚ, ਟਿੱਬਿਆਂ 'ਚ, ਰੇਤੇ ਦੇ ਵਿੱਚ ਹੀ ਉੱਥੇ ਸਮਾਂ ਲੰਘਾਇਆ। ਤੇ ਨਾਲ ਭਾਈ ਮਰਦਾਨਾ, ਉਹਦੀ ਵੀ ਖੁਰਾਕ ਪਰਮੇਸ਼ਰ ਦਾ ਨਾਮ ਬਣ ਗਿਆ। ਗੁਰੂ ਨਾਨਕ ਮਹਾਰਾਜ ਦਾ ਫਰਮਾਨ ਹੈ, ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਨਾਮ ਜਪਣ ਵਾਲਿਆਂ ਦੀ ਖੁਰਾਕ ਪਰਮਾਤਮਾ ਦਾ ਨਾਮ ਹੀ ਬਣ ਜਾਂਦਾ ਹੈ। ਪ੍ਰਸ਼ਾਦਾ ਵੀ ਉਹ ਥੋੜਾ ਛਕਦੇ ਆ, ਉਹਨਾਂ ਨੂੰ ਬਹੁਤੀ ਭੋਜਨ ਪਾਣੀ ਦੀ ਵੀ ਲੋੜ ਨਹੀਂ, ਉਹਨਾਂ ਦਾ ਪਰਮੇਸ਼ਰ ਦਾ ਨਾਮ ਉਹਨਾਂ ਦਾ ਭੋਜਨ ਬਣ ਜਾਂਦਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਰੱਬ ਦੇ ਪਿਆਰੇ ਸਦਾ ਹੀ ਆਖਦੇ ਨੇ, ਕਹਿੰਦੇ ਭਾਵੇਂ ਹੋਰ ਸਾਨੂੰ ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ। ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ।
ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ। ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ। ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ। ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ।
ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ। ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ।
ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ ਨਾ ਮਿਲੇ। ਸਾਨੂੰ ਮਿਲ ਜੇ ਗੁਰਾਂ ਦੀ ਬਾਣੀ, ਭਾਵੇਂ ਮਿਲੇ ਨਾ ਮਿਲੇ। ਗੁਰਾਂ ਦੀ ਬਾਣੀ, ਰੋਟੀ ਭਾਵੇਂ ਮਿਲੇ।